ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਆ ਬਾਈ ਇਹਨਾਂ ਚੋਂ ਤਾਜ਼ੀਆਂ ਸੂਈਆਂ ਤੇ ਤਿੰਨ ਗੱਭਣਾਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਵਿਕ ਗਿਆ ਸੀ ਮਾਲ?
ਹਾਂਜੀ, ਸਾਰਾ ਵਧੀਆ ਬਾਈ ਜੀ।
ਠੀਕ ਹੈ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ। ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ। ਨੇੜੇ ਪਿੰਡ ਦੇ?
ਨੇੜੇ ਦਾ ਸਲਾਬਤਪੁਰਾ ਆ ਜਾਂਦਾ ਜੀ, ਭਗਤਾ ਭਾਈ ਕਾ ਤੇ ਰਾਮਪੁਰਾ ਫੂਲ ਵਿਚਾਲੇ ਜਾ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਹੈ ਜੀ 9463842851 ਜੀ।
ਠੀਕ ਹੈ ਬਾਈ।
ਦੂਜਾ ਹੈਗਾ 707820605 ਜੀ।
ਠੀਕ ਹੈ ਬਾਈ, ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ ਜੀ।
ਕਦੋਂ ਸੂਈ ਹੈ ਬਾਈ?
ਇਹ ਰਾਤ ਸੂਈ ਸੀਗੀ 9 ਵਜੇ।
ਰਾਤ 9 ਵਜੇ।
ਹਾਂਜੀ।
ਬੱਚਾ ਕੀ ਦੇਤਾ ਕਰਮ?
ਵੱਛੀ ਦਿੱਤੀ ਜੀ।
ਵੱਛੀ ਬੜੀ ਚੰਗੀ ਹੈ ਨਾ?
ਹਾਂਜੀ, ਸੈਕਸਡ ਸੀਮਨ ਦੀ ਹੈ ਜੀ ਇਹ।
ਬੱਚਾ ਬਾਈ ਵੱਛੀ ਦੀ ਕੁਆਲਿਟੀ ਚੈੱਕ ਕਰੋ, ਵੱਛੀ ਬਹੁਤ ਚੰਗੀ ਦਿੱਤੀ ਹੈ ਕਰਮ ਵਾਲੀ ਨੇ।
ਸੈਕਸਡ ਸੀਮਨ ਲੱਗਿਆ ਸੀਗਾ ਜੀ, ਪੈਪਰ ਦੀ ਹੈ ਜੀ।
ਅੱਛਾ ਜੀ, ਠੀਕ ਆ ਬਾਈ।
ਹਾਂਜੀ।
ਚੰਗੇ ਸੀਮਨ ਦੀ ਦੱਸਿਆ ਬਾਈ ਨੇ।
ਹਾਂਜੀ।
ਜੇਰ ਵਗੈਰਾ?
ਜੇਰ ਜੂਰ ਓਕੇ ਜੀ।
ਠੀਕ ਆ ਬਾਈ। ਕਿੰਨੇ ਕੁ ਬੋਲੇ ਤੇ ਸਟਾਰਟ ਹੋਈ ਆ ਫਿਰ?
ਬੋਲਾ ਤਾਂ ਹਲੇ ਮੰਨ ਕੇ ਚੱਲੋ ਵੀ ਆਪਾਂ ਸਾਰਾ ਤਾਂ ਖਾਲੀ ਕਰਿਆ ਨੀਗਾ। ਵੀ ਜਿਵੇਂ ਸਵੇਰੇ ਕੱਢਿਆ 4 ਲੀਟਰ, 5 ਲੀਟਰ ਰਾਤ ਕੱਢਿਆ ਸੀਗਾ ਜੀ।
ਠੀਕ ਆ।
ਹਾਂਜੀ।
ਦੇ ਦੂ ਦੁੱਧ ਚੰਗਾ?
ਹਾਂ, ਦੁੱਧ ਤਾਂ ਇਹ ਮਤਲਬ ਪਤਾ ਹੀ ਹੈ ਜਿਹਨੂੰ, ਪਰਖ ਵਾਲੇ ਬੰਦਾ ਕਹਿਣ ਦੀ ਲੋੜ ਹੀ ਨਹੀਂ ਹੈ ਨਾ ਜੀ।
ਨਾੜਾਂ ਨੂੜਾਂ ਚੰਗੀਆਂ। ਚਵਾਈ ਕਿਵੇਂ ਆ?
ਬਹੁਤ ਵਧੀਆ ਬਾਈ, ਇੱਕ ਨੰਬਰ ਜੀ ਬਾਈ।
ਥੋੜੀ ਜਿਹੀ ਭਾਲ ਕਰ ਗਈ।
ਆਪਾਂ ਭਾਲ ਆ ਜੀ, ਹਾਂ ਭਾਲ ਕਾ ਸੂਣ ਵੇਲੇ ਕਾੜਾ ਕੂੜਾ ਪਾਤਾ ਗਾ ਗੁੜ ਗੁੜ।
ਹਾਂ, ਥੋੜੀ ਜਿਹੀ ਭਾਲ ਜ਼ਰੂਰ ਕਰ ਗਈ। ਚਵਾਈ ਚੰਗੀ ਆ ਬਾਈ, ਕਹਿੰਦਾ ਅਡਰ ਚੰਗਾ ਬਾਈ ਇਹ।
ਦੁੱਧ ਦਾ ਰਿਕਾਰਡ ਤਾਂ ਪਿਛਲੇ ਮਾਲਕਾਂ ਨੇ ਮਤਲਬ 23-24 ਕਿਲੋ ਦੱਸਿਆ ਜੀ ਪਹਿਲੇ ਸੂਏ ਦਾ।
ਠੀਕ ਆ।
ਹਾਂਜੀ।
ਨਾੜਾਂ ਦੋਨੇ ਪਾਸੇ ਚੰਗੀਆਂ ਨਾ।
ਬਾਕੀ ਨਾੜਾਂ ਨੂੜਾਂ ਵੇਖੋ ਜੀ। ਹਾਂ ਹਾਂ, ਤੁਹਾਨੂੰ ਬਹੁਤ ਚੰਗੀ।
ਥਣ ਬਹੁਤ ਚੰਗਾ ਹਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਦੁੱਧ ਤਾਂ ਹੁਣ ਸੇਵਾ ਵਾਲੇ ਬੰਦੇ ਕੋਲੇ, ਨਿਰਖ ਪਰਖ ਵਾਲੇ ਕੋਲੇ ਜਾ ਵੜੀ ਤਾਂ ਫਿਰ ਦੁੱਧ ਹੁਣ ਕੱਢੂਗੀ ਜੀ, ਹਨਾ ਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਵੱਡੀ ਆ ਭਾਲ ਜ਼ਰੂਰ।
ਹਾਂ ਬਈ ਭਾਲ ਆ ਜੀ, ਆਹ ਮੰਨ ਕੇ ਚੱਲੂਗਾ ਆ ਸਾਰੀ ਭਾਲ ਹੈਗੀ।
ਹਾਂ, ਇਹ ਤਾਂ ਬਾਈ ਲੈ ਜਾਣੀ ਆ ਦੋ ਕੁ ਦਿਨਾਂ ਚ ਲੇਵਾ ਸੈੱਟ ਹੋ ਜੂਗਾ।
ਹਾਂ, ਉਹ ਆਪਣਾ ਹੁੰਦਾ ਵੀ ਤੇਰੀ ਪੈ ਜਾਂਦੀ ਹੈ।
ਵੱਡੀ ਗੱਲ ਬੱਚਾ ਵੱਛੀ ਆ, ਵੱਛੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਬੱਚੀ
ਹਾਂ, ਵੈੜ ਖੁਦ ਵੀ ਚੰਗੀ ਆ, ਰੰਗ ਰੂਪ ਬਹੁਤ ਚੰਗਾ, ਕੱਦ ਵਧੀਆ ਚੰਗਾ, ਅਡਰ ਕਮਾਲ ਆ, ਸੋਹਣਾ ਅਡਰ ਕਰਮ ਵਾਲੀ ਦਾ, ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ, ਚਵਾਈ ਵੀ ਬਾਈ ਕਹਿੰਦਾ ਨੰਬਰ 1 ਆ ਗਈ।
ਬੱਚਾ ਵੀ ਬੜਾ ਚੰਗਾ ਦਿੱਤਾ ਜੀ। ਹਾਂਜੀ।
ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬਾਈ।
ਮੂੰਹੋਂ ਛੇ ਦੰਦ।
ਮੂੰਹੋਂ ਛੇ ਦੰਦ ਜੀ ਪਿਓਰ।
ਦੰਦਾਂ 'ਚ ਵੈੜ ਆ ਬਾਈ, ਛੇ ਦੰਦ ਆ। ਕੀ ਮੁੱਲ ਆ ਜਾਇਜ਼ ਆ ਬਾਈ?
ਮੁੱਲ ਜੇ ਜਾਇਜ਼ ਜੀ 75,000 ਦੀ ਵੱਛੀ ਦੇ ਦਾਂਗੇ।
ਮਾਨਤਾਨ ਹੋ ਜੂ?
ਛੋਟ ਛੱਪਾ ਹੋ ਜੀ, ਬਾਹਲਾ ਵਾਧੇ ਘਾਟੇ ਵਾਲਾ।
ਠੀਕ ਹੈ ਬਾਈ। 75,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ ਬਾਈ। ਸੂਈ ਸਵਾਈ ਆ। ਹਾਂ, ਵੱਛੀ ਬੜੀ ਚੰਗੀ ਆ ਯਾਰ ਮਗਰ।
ਠੀਕ ਕਰਕੇ ਅਲਕ ਤੇ ਹੁੰਦੀ ਹੈਗੀ।
ਠੀਕ ਹੈ ਬਾਈ।
ਜਿਵੇਂ ਮਰਜ਼ੀ ਕੋਈ ਬੈਠਾ ਰਹੇ ਹੱਥੀ ਮਸ਼ੀਨ ਕੋਈ ਜਿਵੇਂ ਮਰਜ਼ੀ ਚੋਲੇ ਕੋਈ
ਲੈ ਜਿਵੇਂ ਮਰਜ਼ੀ ਬੈਠਾ ਰਹੇ ਬਾਈ ਕਹਿੰਦਾ, ਠੰਡੀ ਠੁੰਡੀ ਬਹੁਤ। ਕੋਈ ਚੱਕਰ ਹੀ ਨਹੀਂ ਹਨਾ।
ਦੀ ਵਜ੍ਹਾ ਕੋਈ ਚੱਕਰ ਨਹੀਂ।
ਲੈ ਬਾਈ ਦੋਨੇ ਪਾਸੇ ਬਹਿ ਜਾ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਹੈਲਦੀ ਕਰਮ ਵਾਲੀ, ਭੋਰਾ ਨਹੀਂ।
ਬਾਕੀ ਚਵਾਈ ਚੂਈ ਬਹੁਤ ਸੋਹਣੀ ਹੈ ਜੀ, ਜਿਵੇਂ ਮਰਜ਼ੀ ਹੈ
ਹੱਥੀਂ ਚਵਾਈ ਕਰ ਲਾ ਚਾਹੇ ਮਸ਼ੀਨ ਨਾਲ ਕਰ ਲਾ, ਕੋਈ ਚੱਕਰ ਨਹੀਂ। ਚੋਣ ਬੜਾ ਚੰਗਾ ਹਨਾ।
ਹਾਂ, ਆਹ ਤਾਂ ਮਾੜੀ ਭਾਲ ਆ ਗਈ, ਉਹਦਾ ਕਰਕੇ ਥੋੜੀ ਗਈ ਠੰਡੀ ਬਹੁਤ ਹੈ ਜੀ।
ਸਹੀ ਗੱਲ। ਠੀਕ ਆ।
ਕੋਈ ਹੱਥੀ ਚੋਣ ਵਾਲਾ ਲੈ ਜੇ, ਮਸ਼ੀਨ ਵਾਲਾ ਲੈ ਜੇ, ਕੋਈ ਦਿੱਕਤ ਨਹੀਂ।
ਠੀਕ ਆ ਬਾਈ।
ਹਾਂਜੀ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਤੀਜੀ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਕੱਲ ਦੀ ਸੂਈ ਹੈ ਜੀ।
ਬੱਚਾ ਕੀ ਆ ਬਾਈ?
ਇਹ ਛੇਤੀ।
ਵੱਛੀ ਚੰਗੀ ਆ ਨਾ। ਠੀਕ ਹੈ। ਕਿੰਨੇ ਕੁ ਬੋਲੇ ਤੇ ਬਾਈ?
ਇਹ ਕੱਲ ਦੀ ਸੂਈ ਕੋਲੇ ਹੋਊਗਾ ਜੀ 13-14 ਕਿਲੋ।
ਖੋਲ ਦੇ ਬਾਈ ਤੋਰ ਕੇ ਦੇ।
ਤੇ ਜਾਨੀ ਉਹ ਤਾਂ ਮੇਰੇ ਹਿਸਾਬ ਨਾਲ ਵੀ ਸੇਵਾ ਵਾਲੇ ਬੰਦੇ ਕੋਲ ਤਾਂ 20 ਕਿਲੋ ਪਾ ਦਿਓ ਜੀ।
ਕੱਦ ਚੰਗਾ ਹਨਾ, ਕੱਦ ਬਹੁਤ ਆ ਬੈੜ ਦਾ ਬਾਈ। ਅਡਰ ਨੇੜ ਤੋਂ ਚੈੱਕ ਕਰਵਾਉਨੇ, ਅਡਰ ਵੀ ਚੰਗਾ ਤੇ ਬੱਚਾ ਵੀ ਮਗਰ ਬੱਚੇ।
ਗਾਵਾਂ ਨੂੰ ਵੀ ਚੰਗੀਆਂ ਸੀਗੀਆਂ ਜਿੱਥੋਂ ਲਈਆਂ ਆਪਾਂ,
ਠੀਕ ਆ ਬਾਈ।
ਮਾਲ ਵਾਲਾ ਹੀ ਘੁਮਾਈ।
ਠੀਕ ਆ ਬਾਈ। ਠੀਕ ਆ ਬਾਈ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਚੰਗੇ ਬੌਲੇ ਤੋਂ ਸਟਾਰਟ ਹੋਈ ਆ। ਬੱਚਾ ਮਗਰ ਵੱਛੀ ਆ, ਵੱਛੀ ਵੀ ਚੰਗੀ ਆ। ਕੀ ਮੁੱਲ ਆ ਬਾਈ ਜਾਇਜ਼ ਆ?
ਇਹ 55,000 ਦੇ ਦਾਂਗੇ ਜੀ।
ਮਾਨਤਾਨ ਹੋ ਜੂ। 55,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ ਹਨਾ, ਥਣ ਲੇਵਾ ਬਹੁਤ ਚੰਗਾ ਯਾਰ ਹਨਾ।
ਹਾਂਜੀ, ਸਾਨੂੰ ਕੋਈ ਮਸ਼ੀਨ ਵਾਲਾ ਲੈ ਜੇ, ਹੱਥੀਂ ਵਾਲਾ ਲੈ ਜੇ, ਕੋਈ ਦਿੱਕਤ ਨਹੀਂ ਇਹਨੂੰ।
ਕਿਆ ਬਾਤ ਆ, ਕੱਲਾ ਕੱਲਾ ਥਣ ਗੁਲਾਬੀ ਥਣ।
ਬਾਕੀ ਕੱਦ ਕੁੱਦ ਵੇਖੋ ਜੀ, ਕੱਦ ਪੂਰਾ ਗਿਆ, ਨਹੀਂ ਗੱਲ ਕੋਈ।
ਕੱਦ ਫੁੱਲ ਆ, ਸਹੀ ਗੱਲ।
ਕੱਦ ਕੁੱਦ ਬਹੁਤ ਠੰਡੀ ਬਹੁਤ ਹੈ ਜੀ, ਐ ਨਹੀਂ ਗੱਲ ਕੋਈ ਲਓ।
ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ, ਲੇਵਾ ਲੂਵਾ ਵੀ ਚੰਗਾ ਕਰਮ ਆਈ ਦਾ।
ਕੋਈ ਨਹੀਂ।
ਕਿਆ ਬਾਤ ਆ। ਬੱਚਾ ਵੱਛੀ, ਵੱਛੀ ਵੀ ਚੰਗੀ ਆ ਮਗਰ ਕਿਉਂ।
ਬਾਕੀ ਦੁੱਧ ਤੇ ਆ ਕੇ ਲੇਵਾ ਤਾਂ ਹੋਰ ਵੀ ਬਣਾਊ ਜੀ ਹਲੇ। ਹਾਂਜੀ, ਵੱਛੀ ਪੂਰੀ ਚੰਗੀ ਹੈ ਜੀ, ਐ ਨਹੀਂ ਮਤਲਬ ਆਮ ਵੱਛੀ ਵਾਲਾ ਕਹਿਣ ਦੀ ਹੁੰਦੀ ਹੈ ਗੱਲ, ਮਤਲਬ ਪਾਲਣ ਵਾਲੀ ਚੀਜ਼ ਹੈਗੀ।
ਸਹੀ ਗੱਲ ਆ। ਅੱਗੇ ਬਈ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ ਬਾਈ ਜੀ।
ਕਦੋਂ ਸੂਈ ਹੈ ਬਈ?
ਅੱਜ ਹੁਣ ਘੰਟਾ ਕੁ ਹੋਇਆ ਜੀ ਸੂਈ ਨੂੰ।
ਠੀਕ ਆ। ਜੇਰ ਬਈ ਪਈ ਨਹੀਂ ਹੈਗੀ।
ਹਾਂ, ਨਹੀਂ ਜੇਰ ਹਲੇ ਪਈ ਨਹੀਂ ਜੀ। ਨਹੀਂ, ਹਲੇ ਘੰਟਾ ਕੁ ਮਸਾਂ ਹੀ ਹੋਇਆ ਜੀ ਤੁਹਾਡੇ ਆਉਣ ਤੋਂ ਪਹਿਲਾਂ ਬਸ।
ਓਕੇ ਓਕੇ ਓਕੇ, ਠੀਕ ਆ ਬਾਈ। ਬੱਚਾ ਕੀ ਦੇਤਾ ਇਹਨੇ?
ਹਾਂ, ਇਹਨੇ ਵੱਛੀ ਦਿੱਤੀ ਹੈ ਮੇਰੇ ਖਿਆਲ,
ਵੱਛੀ ਆ,
ਵੱਛੀ ਹੈ ਜੀ ਇਹਦੀ।
ਵੱਛੀ ਦਿੱਤੀ ਆ। ਵੱਛੀ ਚੰਗੀ ਆ, ਮਾਂ ਵਰਗੀ ਹੋਈ ਆ ਨਾ।
ਹਾਂਜੀ, ਵੱਛੀ ਦਿੱਤੀ। ਹਾਂਜੀ, ਵੱਛੀ ਚੰਗੀ ਹੈ ਜੀ।
ਕਿੰਨਾ ਕੁ ਬੌਲਾ ਕੱਢੇ ਫਿਰ?
ਹਲੇ ਤਾਂ ਜੀ 3-4 ਲੀਟਰ ਕੱਢਿਆ ਜੀ, ਐਵੇਂ ਕੋਈ ਬੜਾ ਉਹ ਐ ਵੀ ਹੁਣ ਚੱਲ ਫਿਰ ਬਹਿ ਬੂਹ ਬੜਾ ਟਾਈਟ ਜਿਹਾ ਹੋਇਆ ਪਿਆ ਸੀਗਾ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਅਡਰ ਚੰਗਾ ਹਨਾ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ ਥਣ। ਖੋਲ ਬਈ, ਤੋਰ ਕੇ ਦਿਖਾ ਦੋ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ।
ਹਾਂਜੀ, ਮੈਂ ਇੱਧਰਲੀ ਜਰਸੀ ਪੰਜਾਬ ਵਾਲੀ ਕਹਿ ਲਈ
ਪੰਜਾਬ ਵਾਲੀ ਜਰਸੀ ਹੈ ਨਾ।
ਪੁੱਤ ਖੜ ਜਾ, ਕੁਛ ਨਹੀਂ ਕਹਿੰਦਾ।
ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਅਡਰ ਚੰਗਾ ਬਈ। ਚਵਾਈ ਚੁਈ ਚੰਗੀ ਆ ਬਈ।
ਠੀਕ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਆ ਜਾ।
ਠੀਕ ਆ ਬਾਈ, 48,000 ਰੁਪਇਆ ਮੁੱਲ ਆ ਬਾਈ। ਵਿੱਚੋਂ ਬਾਈ ਕਹਿੰਦਾ ਛੋੜ ਛੱਪਾ ਜਾ ਹੋ ਜਾਊਗਾ, ਮੁੱਲ ਜਾਇਜ਼ ਹੀ ਰੱਖਿਆ ਬਾਈ ਨੇ।
ਗੱਲ ਕੋਈ।
ਸਹੀ ਗੱਲ ਆ। ਅੱਗੇ ਬਾਈ 4 ਨੰਬਰ, ਕਿਹੜਾ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਈ ਬਾਈ ਜੀ।
ਕਦੋਂ ਸੂਈ ਹੈ ਬਾਈ?
ਇਹ ਸਵੇਰੇ 5 ਵਜੇ ਸੂਈ ਸੀਗੀ, ਜੇਰ ਜੂਰ ਪੈ ਗਿਆ ਪਈ ਜੇਰ ਇਹਦੀ।
ਜੇਰ ਬਾਈ ਬੱਠਲ ਚ ਰੱਖੀ ਬੈਠਾ।
ਹਾਂਜੀ।
ਠੀਕ ਹੈ ਬਾਈ। ਬੱਚਾ ਕੀ ਦੇਤਾ?
ਅੱਛਾ ਜੀ।
ਬੱਚਾ ਦੇਤਾ।
ਹਾਂਜੀ।
ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਬੋਲਾ 3 ਲੀਟਰ ਕੱਢਿਆ ਸੀਗਾ ਜੀ।
ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਬਰੀਡ ਇਹ ਵੀ ਸੇਮ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ।
ਵਧੀਆ।
ਥਣ ਚੰਗਾ ਲੱਗਿਆ, ਚਵਾਈ ਚਵਾਈ ਵੀ ਚੰਗੀ ਆ ਬਾਈ ਕਹਿੰਦਾ।
ਬਾਕੀ ਲੇਵਾ ਲੂਆ
ਫੇਸ ਬੜਾ ਚੰਗਾ, ਟੋਆ ਟੋਆ ਬਹੁਤ ਚੰਗਾ ਪੈਣਾ। ਜਰਸੀ ਆ ਨਾ, ਜਰਸੀ ਚ ਆ ਗਈ ਆ। ਥਣ ਬਹੁਤ ਚੰਗਾ ਲੱਗਿਆ ਹਨਾ।
ਜੀ।
ਮੁੱਠੀ ਵਾਲਾ ਥਣ ਆ ਬਈ। ਫੇਸ ਦੇਖੋ, ਫੇਸ ਬੜਾ ਪਿਆਰਾ।
ਹਾਂਜੀ।
ਕੀ ਮੁੱਲ ਆ ਬਈ ਜਾਇਜ਼? 48,000 ਰੁਪਇਆ। ਮਾਨਤਾਨ ਹੋ ਜੇ ਬਈ? ਠੀਕ ਆ ਬਈ।
ਉਹ ਮੁੱਲ ਮਤਲਬ ਜਿੰਨੇ ਦਾ ਡੰਗਰ ਉਦੋਂ ਘੱਟ ਆ ਗਈ।
48,000 ਰੁਪਇਆ ਮੁੱਲ ਆ ਬਈ, ਮਾਨਤਾਨ। ਜਾਇਜ਼ ਹੀ ਹੈ ਨਾ ਮੁੱਲ।
ਹੁਣ ਆਹ ਲਓ ਤਾਜੀ ਬੈੜ ਨਹੀਂ ਤਾਂ ਜਮਾ ਤਾਜੀ, ਉਹ ਨਹੀਂ ਇੰਨੇ ਦੀ ਮਿਲਦੀ।
ਸਹੀ ਗੱਲ ਆ। ਅੱਗੇ ਬਾਈ 5 ਨੰਬਰ, ਕਿਹੜਾ ਸੂਆ ਸੂੰਦੀ?
ਇਹ ਦੂਜਾ ਸੂਆ ਸੂੰਦੀ ਬਾਈ।
ਕਿੰਨੇ ਦਿਨ ਲੈਂਦੀ ਆ ਬਾਈ?
ਬਸ 5-4 ਦਿਨ ਲਓ ਜੀ, ਬਸ ਚਾਰ ਕ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਮਾਲਕ ਨੇ ਦੱਸਿਆ 13 ਲੀਟਰ ਪਹਿਲੇ ਸੂਏ।
ਖੋਲ ਦੋ ਬਾਈ, ਤੋੜ ਕੇ ਦਿਖਾਓ। ਥਣ ਬਹੁਤ ਚੰਗਾ ਨਾ।
ਤੇ ਬਾਕੀ ਹਾਂਜੀ, ਥਣ ਥਣ ਬਹੁਤ ਚੰਗਾ ਜੀ, ਬਾਕੀ ਠੰਡੀ ਹੈ।
ਕੱਲਾ ਕੱਲਾ ਥਣ ਪੂਰੀ ਵਿੱਚ ਦੇ ਥਣ ਆ, ਮੁੱਠੀ ਵਾਲਾ ਥਣ ਲੱਗਿਆ ਬਾਈ।
ਹਾਂਜੀ। ਹਾਂਜੀ।
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸਮੀ ਪਲੀ ਆ ਬੈੜ, ਚਮਕ ਚਮਕ ਚੰਗੀ ਆ ਬਾਈ।
ਹਾਂ ਪੁੱਤ।
ਕੱਚੀ ਜ਼ਰੂਰ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਕੀ ਮੁੱਲ ਆ ਬਾਈ ਜਾਇਜ਼ ਦਾ? ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਬਸ ਆਪਾਂ ਕਰ ਲਾਂਗੇ।
48,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਬਾਈ ਨੇ ਲੈਣ ਦੇਣ ਵਾਲੀ ਰੱਖਿਆ ਬਾਈ, ਕੋਈ ਬਾਹਲੇ ਵੱਡੇ ਮੁੱਲ ਨਹੀਂ ਕਰੇ ਹਨਾ। ਸਹੀ ਗੱਲ ਆ ਬਾਈ।
ਇਹ ਭਾਅ ਨਗਦ ਰੁਪਏ ਨੂੰ ਲੈਣੇ, ਆਪਣਾ ਉਹ ਕੰਮ ਨਹੀਂਗਾ।
ਠੀਕ ਆ ਬਾਈ।
ਧਾਰਾਂ ਸੁਧਾਰਾਂ ਵਾਲਾ ਕੰਮ ਕੋਈ ਨਹੀਂ। ਬਾਕੀ ਦੇਖੋ ਕਿੰਨੀ ਸਾਫ ਬੈੜ।
ਕਿਆ ਬਾਤ ਆ, ਆਰਡਰ ਬਹੁਤ ਚੰਗਾ।
ਬੈੜ ਤਾਂ ਸੂ ਕੇ 55,000 ਦੀ ਵਿਕ ਜੀ।
ਅੱਗੇ ਬਾਈ 6 ਨੰਬਰ, ਕਿਹੜਾ ਸੂਆ ਸੂੰਦੀ ਆ?
ਬਾਈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੀ 12-13 ਦਿਨ।
12-13 ਦਿਨ।
ਹਾਂਜੀ।
ਕੱਚੀ ਕੱਚੀ ਆ ਹਜੇ, ਢਿੱਲਾਂ ਬਹੁਤ ਪਈਆਂ, ਥਣ ਚੰਗਾ ਲੱਗਿਆ, ਸਟਾਰਟ ਹੀ ਹੋਈ ਆ ਹਜੇ।
ਹਾਂ, ਹਲੇ ਕੱਚੀ ਕੱਚੀ ਹੈ ਹਜੇ, ਇਹ ਤਾਂ ਸਟਾਰਟ ਜੀ ਹੋਈ ਹੈ ਬਸ। ਹਾਂਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦਿਓ।
ਬਾਹਲੀ ਸਾਫ ਹੋਈ।
ਪਹਿਲਾ ਸੂਆ, ਕੱਦ ਚੰਗਾ, ਰੰਗ ਚੰਗਾ ਬਈ, ਫੇਸ ਚੰਗਾ ਕਰਮ ਵਾਲੀ ਦਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਆ ਦੂ 16-17 ਲੀਟਰ ਜੀ। ਹਾਂਜੀ, ਜਾਤ।
ਸਹੀ ਗੱਲ। ਮੁੱਲ ਕੀ ਹੈ ਬਈ ਇਹਦਾ ਜਾਇਜ਼ ਆ?
55,000 ਰੁਪਇਆ, ਮਾਣ ਤਾਨ ਹੋ ਜਾਵੇ?
ਹਾਂਜੀ, ਮਾਣ ਤਾਨ ਬਸ ਕੋਈ ਛੋਟ ਛੱਪੇ ਵਾਲਾ ਕਰ ਲਾਂਗੇ।
ਠੀਕ ਹੈ ਬਾਈ।
ਯਾਨੀ ਆਪਾਂ ਰੇਟ ਹੀ ਜਮਾ ਜਾਇਜ਼ ਬੈਠ ਤਾਂ।
55,000 ਰੁਪਇਆ ਮੁੱਲ ਆ ਬਾਈ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਚੀ ਦਾ ਮੁੱਲ ਆ ਬਾਈ ਕਹਿੰਦਾ, ਕੱਚੀ ਦਾ ਕਰਕੇ ਮੁੱਲ ਆਪਾਂ ਜਾਇਜ਼ ਹੀ ਰੱਖਿਆ।
10 ਵਧੀਆ ਕਮਾਈ ਦੇ ਕੇ ਜਾਊ ਜੀ।
ਸਹੀ ਗੱਲ ਆ ਬਾਈ।
ਹਾਂ, ਬਾਕੀ ਢਿੱਲਾਂ ਢੁੱਲਾਂ ਬਾਹਲੀਆਂ ਜੀ, ਐ ਨਹੀਂ ਗੱਲ ਕੋਈ, ਇੱਕ ਤਾਂ ਟਾਈਟ ਜਾਂ ਹੁੰਦਾ ਨਹੀਂ ਗੱਲ ਕੋਈ, ਗੁਰੂ ਵਰਗਾ ਪਿਆ ਜੀ ਲੇਵਾ।
ਕੱਚੀ ਕੱਚੀ ਆ ਨਾ।
ਹਾਂਜੀ, ਬਾਹਲੀ ਸਾਫ ਹੈ ਜੀ ਬੈੜ।
ਅੱਗੇ ਬਾਈ ਲਾਸਟ 7 ਨੰਬਰ ਆਪਣੇ ਫਾਰਮ ਦੀ ਬਾਈ?
ਇਹ ਆਪਣੇ ਆਪ ਦੇ ਫਾਰਮ ਦੀ ਬੈੜ ਹੈ ਜੀ।
ਠੀਕ ਹੈ, ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਸੂਆ ਸੂਣਾ ਜੀ ਇਹਨੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੀ 10 ਦਿਨ।
10 ਦਿਨ।
ਹਾਂਜੀ, 10 ਦਿਨ।
ਕਿੰਨਾ ਦੁੱਧ ਚੋਇਆ ਬਾਈ ਇਹਦਾ?
ਇਹਦਾ ਆਪਾਂ 26 ਲੀਟਰ ਚੋਇਆ ਜੀ।
26 ਲੀਟਰ ਚੋਇਆ।
ਹਾਂਜੀ।
ਠੀਕ ਆ ਬਾਈ, ਖੋਲ ਦੋ ਬਾਈ, ਮਾੜੀ ਤੋਰ ਕੇ ਦਿਖਾ ਦਿਓ। ਬਾਈ ਦੇ ਫਾਰਮ ਦੀ ਵੈੜ ਆ ਬਾਈ, ਚੰਗੀ ਆ।
ਹੱਥੀਂ ਚੋਲੇ, ਮਸ਼ੀਨ ਤੇ ਚੋਲੇ, ਕੋਈ ਨਹੀਂ ਜਮੀ ਕਿਸੇ ਵੀ ਗੱਲ ਦੀ।
ਠੀਕ ਆ।
ਆਪਾਂ ਮਸ਼ੀਨ ਤੇ ਚੋਈ ਆ, ਪਰ ਹੱਥੀਂ ਚੋਈ।
ਢਿੱਲਾਂ ਬਹੁਤ ਪਈਆਂ ਹਜੇ ਹਨਾ? ਢਿੱਲਾਂ ਦਿਖਾ।
ਹਲੇ ਤਾਂ ਕੱਚੀ ਹੈ ਜੀ, ਉਹ ਤਾਂ ਅੱਜ ਆ ਵੀਡੀਓ ਆਪਾਂ ਪਾਉਣੀ ਕਰਕੇ ਨਾਲ ਦਿਖਾਤੀ ਜੀ।
ਦਿਖਾਤੀ।
ਹਾਂਜੀ, ਊਂ ਤਾਂ ਹਲੇ ਕੱਚੀ ਹੈ ਜੀ ਬੈੜ ਤਾਂ।
ਸਹੀ ਗੱਲ ਆ, ਥਣ ਬੜਾ ਚੰਗਾ ਹਨਾ।
ਉਹ ਅਗਲਾ ਹਾਂ, ਜਿੰਨਾ ਚਿਰ ਤਿਆਰ ਡੰਗਰ ਨਹੀਂ ਓਨਾ ਚਿਰ ਦੱਖ ਨਹੀਂ ਦਿੰਦਾ।
ਸਹੀ ਗੱਲ ਆ ਬਾਈ।
ਦੇਖੋ ਜੀ, ਐ ਨਹੀਂ ਗੱਲ ਕੋਈ ਛੋਟੀ ਮੋਟੀ ਬੈੜ।
ਕੱਦ ਫੁੱਲ ਆ ਹਨਾ। ਹਾਂ, ਕੋਈ ਛੋਟੀ ਨਹੀਂ ਹੈਗੀ, ਫੁੱਲ ਕੱਦ ਆ ਬਈ, ਚੰਗੀ ਆ ਬੈੜ।
ਹਾਂਜੀ, ਪੂਰੇ ਕੱਦ ਕਾਠ ਦੀ ਬੈੜ ਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਦੁੱਧ ਦਾ ਰਿਕਾਰਡ ਚੰਗਾ ਦੱਸਿਆ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਕਰਮ ਵਾਲੀ ਸੋਹਣਾ ਤਿਆਰ ਕਰ ਲੂ। ਤੇ ਕੀ ਮੁੱਲ ਆ ਫਿਰ ਬਾਈ ਇਹਦਾ? ਮਾਣ ਤਾਨ ਹੋ ਜੂ ਬਾਈ? 75,000 ਰੁਪਿਆ ਮੁੱਲ ਆ ਬਈ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਬੜਾ ਚੰਗਾ ਹਨਾ ਬਾਈ, ਫੇਸ ਚੰਗਾ, ਕੱਦ ਫੁੱਲ ਆ, ਚੰਗੀ ਆ ਵੈੜ, ਸੁਨੱਖੀ ਆ ਬਾਈ।
ਇਹਦਾ ਆਪਾਂ ਵੀਡੀਓ ਦੇ।
ਸਹੀ ਗੱਲ ਆ ਬਾਈ। ਹਾਂਜੀ, ਨਗ ਸੀ ਭਰਾ ਕੋਲੇ 7 ਸੱਤੀ ਦਿਖਾ ਦੇ ਬਾਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।